Aam Aadmi Party ਦੀ ਹੋਈ ਪੰਜਾਬ ਦੇ ਵਿੱਚ ਹਾਰ ਦੀ ਜ਼ਿੰਮੇਵਾਰੀ ਹੁਣ Bhagwant Maan ਮੰਤਰੀਆਂ ਤੇ ਔਰ ਐਮਐਲਏ ਮੰਤਰੀ ਉਹਨਾਂ ਤੇ ਤੇ ਔਰ ਅਫਸਰਾਂ ਤੇ ਸਿੱਟਦੇ ਨਜ਼ਰ ਆ ਰਹੇ ਆ। Bhagwant Maan ਦੀ ਮੀਟਿੰਗ ਹੋ ਰਹੀ ਹੈ ਹਾਰੇ ਹੋਏ ਲੋਕਾਂ ਦੇ ਨਾਲ, ਜਿੱਤੇ ਹੋਏ ਲੋਕਾਂ ਦੇ ਨਾਲ ਔਰ ਉਹਨਾਂ ਦੇ ਹਲਕਿਆਂ ਦੇ ਐਮਐਲਏ ਮੰਤਰੀਆਂ ਦੇ ਨਾਲ। ਉਹਨਾਂ ਦੇ ਵਿੱਚ ਕੀ ਕੁਝ ਗੱਲਾਂ ਬਾਤਾਂ ਹੋ ਰਹੀਆਂ ਨੇ, ਕਿਹਨਾਂ ਦੀ ਕਲਾਸ ਜਿਹੜੀ ਆ ਲੱਗ ਰਹੀ ਹੈ, ਇਸ ਤੇ ਅਹਿਮ ਜਿਹੜੀ ਅਸੀਂ ਤੁਹਾਨੂੰ ਗੱਲਬਾਤ ਦੱਸਣ ਜਾ ਰਹੇ ਹਾਂ। ਕੀ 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 ਕੁਝ ਚੱਲ ਰਿਹਾ, ਕੌਣ ਕਿਹਦੇ ਤੇ ਜ਼ਿੰਮੇਵਾਰੀ ਜਿਹੜੀ ਆ ਉਹ ਸੱਟ ਰਿਹਾ, ਕੀ ਇਸ ਜ਼ਿੰਮੇਵਾਰੀ ਦੇ ਕਾਰਨ ਕਿਸੇ ਨੂੰ ਨੁਕਸਾਨ ਵੀ ਹੋ ਸਕਦਾ ਹੈ, ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਦੂਜੇ ਪਾਸੇ Bhagwant Maan ਦੇ ਲਈ ਵੱਡਾ ਚੈਲੰਜ ਖੜਾ ਹੋ ਗਿਆ ਪਾਰਟੀ ਦੇ ਅੰਦਰ ਹੀ। Aam Aadmi Party ਨੂੰ Bhagwant Maan ਦਾ ਅਲਟਰਨੇਟਿਵ ਲੱਭਦਾ ਨਜ਼ਰ ਆ ਰਿਹਾ ਕਿਹਦੇ ਰੂਪ ਦੇ ਵਿੱਚ, ਇਸ ਤੇ ਵੀ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਜਿਹੜੀ ਹੈ ਕਰਨੀ ਹੈ। ਮੇਰੇ ਨਾਲ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਭੱਟੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਤੁਹਾਡਾ।
ਸ਼ੁਕਰੀਆ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ। ਸਰ, ਪ੍ਰੋਗਰਾਮ ਦੀ ਸ਼ੁਰੂਆਤ ਆਪਾਂ ਇਸੇ ਖਬਰ ਤੋਂ ਹੀ ਕਰਦੇ ਹਾਂ ਕਿ Bhagwant Maan ਜਿਹੜੇ ਆ ਉਹ ਹੁਣ ਜਿਹੜਾ ਆਂਕਲਨ ਕਰ ਰਹੇ ਹੈਗੇ ਆ ਜਿੱਤਾਂ ਹਾਰਾਂ ਦਾ, ਔਰ ਤੇਰਾਂ ਜ਼ੀਰੋ ਦੀ ਗੱਲ ਕਰਦੇ ਸੀ, ਆਏ ਤਾਂ ਸਿਰਫ ਤਿੰਨ ਹੀ ਹੈ। ਔਰ Bhagwant Maan ਫਿਰ ਉਦਣ ਦੇ ਜਿਹੜੀ ਉਹ ਆਂਕਲਨ ਕਰਨ ਲੱਗੇ ਆ, ਪਹਿਲਾਂ ਜਿੱਤੇ ਹੋਏ ਉਮੀਦਵਾਰਾਂ ਤੇ ਉਹਨਾਂ ਦੇ ਹਲਕਿਆਂ ਦੇ ਐਮਐਲਏ ਮੰਤਰੀਆਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਹੁਣ ਹਾਰੇ ਹੋਏ ਉਮੀਦਵਾਰਾਂ ਤੇ ਉਹਨਾਂ ਦੇ ਹਲਕੇ ਦੇ ਐਮਐਲਏ ਮੰਤਰੀਆਂ ਦੇ ਨਾਲ ਗੱਲਾਂ ਬਾਤਾਂ ਕਰ ਰਹੇ ਹੈਗੇ ਆ। ਔਰ ਪਤਾ ਲੱਗਿਆ ਕਿ Bhagwant Maan ਕਲਾਸ ਵੀ ਲਾ ਰਹੇ ਆ ਕੁਝ ਲੋਕਾਂ ਦੀ ਔਰ ਕਹਿ ਰਹੇ ਆ ਕਿ ਭਾਈ ਮੈਂ ਤਾਂ ਪੂਰਾ ਜ਼ੋਰ ਲਾਇਆ ਸੀ, ਤੁਹਾਡੇ ਇਕੱਲੇ ਇਕੱਲੇ ਦੇ ਹਲਕੇ 'ਚ ਜਾ ਕੇ ਪ੍ਰਚਾਰ ਵੀ ਕੀਤਾ, ਪਰ ਤੁਸੀਂ ਹਾਰ ਗਏ। ਐਮਐਲਏ ਮੰਤਰੀ ਕਹਿੰਦੇ ਜੀ ਅਸੀਂ ਕਹਿੰਦੇ ਸੂਤਰ ਦੱਸਦੇ ਆ ਜੋ ਕੁਝ ਗੱਲਾਂ ਬਾਤਾਂ ਸਾਹਮਣੇ ਆਈਆਂ, ਉਹ ਕਹਿੰਦੇ ਆ ਜੀ ਕਿ ਅਸੀਂ ਤਾਂ ਜੀ ਪੂਰਾ ਜ਼ੋਰ ਲਾਉਂਦੇ ਆ, ਪਰ ਸਾਡੀ ਜਿਹੜੀ ਆ ਉਹ ਵਾਹ ਨਹੀਂ ਜਾਣ ਦਿੰਦਾ ਪ੍ਰਸ਼ਾਸਨ, ਸਾਡੀ ਸੁਣਦਾ ਨਹੀਂ, ਸਾਡੀ ਗੱਲਬਾਤ ਨਹੀਂ ਸੁਣਦਾ ਤੇ ਸਾਡੇ ਕੰਮ ਨਹੀਂ ਹੁੰਦੇ ਤੇ ਸਾਡੇ ਨਾਲ ਲੋਕ ਜੁੜਨ ਕਿਵੇਂ। ਉਧਰੋਂ ਕਹਿੰਦੇ ਕਿ ਮੁੱਖ ਮੰਤਰੀ ਕਹਿੰਦੇ ਕਿ ਤੁਸੀਂ ਸਾਨੂੰ ਕਿਉਂ ਨਹੀਂ ਦੱਸਦੇ, ਹਾਲਾਂਕਿ ਇਹ ਤੋਂ ਪਹਿਲਾਂ ਵੀ ਬਹੁਤ ਸਾਰੇ ਐਮਐਲਏ ਮੰਤਰੀ ਮੁੱਖ ਮੰਤਰੀ ਤੱਕ ਸ਼ਿਕਾਇਤਾਂ ਪਹੁੰਚਾ ਚੁੱਕੇ ਅਫਸਰਾਂ ਦੀਆਂ ਕਿ ਸਾਡੀ ਸੁਣਵਾਈ ਨਹੀਂ ਹੁੰਦੀ। ਇੱਕ ਵਾਰੀ ਚਾਹ ਕੌਫੀ ਤੇ ਵੀ ਸੱਦੇ ਸੀ ਵਿਧਾਇਕ ਤੇ ਮੰਤਰੀ, ਉਦੋਂ ਵੀ ਕਿਹਾ ਸੀ ਕਿ ਤੁਹਾਡੇ ਕੰਮ ਹੋਇਆ ਕਰਨਗੇ, ਪਰ ਵਾਰ-ਵਾਰ ਸ਼ਿਕਾਇਤਾਂ ਜਿਹੜੀਆਂ ਉਹ ਜਾ ਰਹੀਆਂ ਐਮਐਲਏ ਮੰਤਰੀਆਂ ਦੀਆਂ ਕਿ ਸਾਡੀ ਅਫਸਰ ਸੁਣਵਾਈ ਨਹੀਂ ਕਰਦੇ। ਮੁੱਖ ਮੰਤਰੀ ਐਮਐਲਏ ਮੰਤਰੀਆਂ ਤੇ ਜ਼ਿੰਮੇਵਾਰੀ ਸੁੱਟੀ ਜਾਂਦੇ ਆ ਤੇ ਐਮਐਲਏ ਮੰਤਰੀ ਅੱਗੇ ਅਫਸਰਾਂ ਤੇ ਸੁੱਟੀ ਜਾਂਦੇ ਆ। ਇੱਕ ਦੂਜੇ ਜ਼ਿੰਮੇਵਾਰੀ ਤੋਂ ਭੱਜਦੇ ਜਿਹੜੇ ਉਹ ਨਜ਼ਰੀ ਆ ਰਹੇ ਆ, ਪਰ ਕੁੱਲ ਮਿਲਾ ਕੇ ਜ਼ਿੰਮੇਵਾਰੀ ਪਾਰਟੀ ਜਾਂ ਲੋਕ Bhagwant Maan ਦੀ ਮੰਨ ਰਹੇ ਆ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ ਜੋ ਇਹ ਸਿਲਸਿਲਾ ਇੱਕ ਦੂਜੇ ਤੇ ਜ਼ਿੰਮੇਵਾਰੀਆਂ ਸੁੱਟਣ ਦਾ ਚੱਲ ਪਿਆ?
ਦੇਖੋ, ਇਹ ਤਾਂ ਕੁਦਰਤੀ ਹੈ ਸੁਖਵਿੰਦਰ ਜੀ, ਜਦੋਂ ਹਾਰ ਹੋ ਜਾਂਦੀ ਹੈ ਤਾਂ ਉਹਦਾ ਦੇਖੋ ਵਿਸ਼ਲੇਸ਼ਣ ਵੀ ਹੋਣਾ ਹੁੰਦਾ ਹੈ, ਇਹ ਵੀ ਹੋਣਾ ਹੁੰਦਾ ਕਿ ਆਖਰਕਾਰ ਕੌਣ ਜ਼ਿੰਮੇਵਾਰ ਹੈ, ਕਿਹੜੀ ਗੱਲ ਜ਼ਿੰਮੇਵਾਰ ਹੈ, ਤਾਂ ਕਿ ਉਹਨੂੰ ਦੂਰ ਕਰਕੇ ਅੱਗੇ ਨੂੰ ਜਿੱਤਿਆ ਜਾ ਸਕੇ। ਇਹ ਸਾਰੀਆਂ ਪਾਰਟੀਆਂ 'ਚ ਹੀ ਚੱਲਦਾ ਹੈ, ਅਕਾਲੀ ਦਲ ਦੇ ਵਿੱਚ ਵੀ ਚੱਲ ਰਿਹਾ ਹੈ, ਪਰ ਇੱਥੇ ਥੋੜ੍ਹੀ ਮੁਸ਼ਕਿਲ ਇਹ ਖੜ੍ਹੀ ਹੋ ਗਈ ਹੈ, ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਡਿਸਕਸ ਕਰਦੇ ਰਹੇ ਹਾਂ ਕਿ ਪਹਿਲੇ ਦਿਨ ਤੋਂ ਪਾਰਟੀ ਦੀ ਗ੍ਰਿਪ ਐਡਮਿਨਿਸਟ੍ਰੇਸ਼ਨ ਦੇ ਉੱਪਰ ਨਹੀਂ ਹੈ। ਉਸ ਤਾਂ ਦਿੱਲੀ ਵਾਲੇ ਵਿੱਚ ਉਸ ਇੱਕ ਦੀ ਨਕੇਲ ਉਹਨਾਂ ਦੇ ਹੱਥ ਦੇ ਵਿੱਚ ਸੀਗੀ, ਅਫਸਰ ਉੱਥੇ ਨੂੰ ਪੁੱਛਣ ਚਲੇ ਜਾਂਦੇ ਸੀ, ਇੱਕ ਵਾਰ ਤਾਂ ਮੀਟਿੰਗ ਹੀ ਉੱਥੇ ਕਰਨ ਚਲੇ ਗਏ ਸੀ। ਸੋ ਉਹਨਾਂ ਚੀਜ਼ਾਂ ਦੇ ਨਾਲ ਕੀ ਹੋਇਆ ਕਿ ਜਿਹੜੀ ਐਡਮਿਨਿਸਟ੍ਰੇਟਿਵ ਸੈਂਟਰ ਨਹੀਂ ਸਟੈਬਲਿਸ਼ ਹੋ ਸਕਿਆ ਪਾਵਰ ਦਾ, ਐਂਟਰਟੇਨਮੈਂਟ ਪਾਵਰ ਦਾ ਸੈਂਟਰ ਤਾਂ ਹੋ ਗਿਆ। ਉਹ ਤਾਂ ਮਾਨ ਸਾਹਿਬ ਆਪਣਾ ਟਵੀਟ ਕਰ ਦਿੰਦੇ ਸੀ, ਲਤੀਫਾ ਛੱਡ ਦਿੰਦੇ ਸੀ, ਉਹ ਫਿਰ ਕਈ ਵਾਰ ਹਫਤੇ ਦਾ ਚੰਨੀ ਦੇ ਖਿਲਾਫ ਬਣਾ ਲਿਆ ਸੀ, ਇੱਕ ਵਾਰੀ ਡਿਬੇਟ ਦਾ ਬਣਾ ਲਿਆ ਸੀ। ਇਹ ਕੰਮ ਦਾ ਉਹ ਇਵੈਂਟ ਮੈਨੇਜਮੈਂਟ ਕਰਦੇ ਰਹੇ ਨੇ ਬੜੀ ਵਧੀਆ ਕਿ ਮੀਡੀਆ ਦੇ ਵਿੱਚ ਕਿਸ ਤਰ੍ਹਾਂ ਛਾਏ ਰਹਿਣਾ ਹੈ, ਕਿਸ ਤਰ੍ਹਾਂ ਵਿਰੋਧੀਆਂ ਨੂੰ ਤੁਸੀਂ ਡਿਫੈਂਸ ਤੇ ਰੱਖਣਾ ਹੈ। ਪਰ ਗਵਰਨੈਂਸ ਦੇ ਲੈਵਲ ਦੇ ਉੱਪਰ ਹੋਇਆ ਇਹ ਕਿ ਬਿਊਰੋਕ੍ਰੇਸੀ, ਅਫਸਰ ਨਿਰਾਸ਼ ਹੋ ਗਏ, ਪਰ ਉਹਨਾਂ ਨੇ ਬਿਲਕੁਲ ਵਰਕ ਟੂ ਰੂਲ ਆਪਣਾ ਕੰਮ ਕਰ ਲਿਆ। ਪਟਵਾਰੀ ਤੋਂ ਲੈ ਕੇ ਡੀਸੀਆਂ ਤੱਕ ਮਤਲਬ ਹਾਲਤ ਇਹੀ ਸੀ। ਹੜ੍ਹਾਂ 'ਚ ਵੀ ਆਪਾਂ ਦੇਖਦੇ ਰਹੇ ਹਾਂ ਜਿਸ ਤਰੀਕੇ ਨਾਲ ਲਤਾੜਿਆ ਗਿਆ ਬਿਊਰੋਕ੍ਰੇਸੀ ਨੂੰ, ਜਿਸ ਤਰ੍ਹਾਂ ਅਫਸਰਾਂ ਨੂੰ ਬੇਇੱਜ਼ਤ ਕੀਤਾ ਗਿਆ। ਅੱਛਾ, ਉਹ ਹੁਣ ਕਿਸੇ ਦਾ ਕੰਮ ਕਿਉਂ ਕਰਨ? ਅੱਛਾ, ਨਜਾਇਜ਼ ਕੰਮ ਜ਼ਿਆਦਾਤਰ ਕਰਾਉਣੇ ਹੁੰਦੇ ਨੇ ਲੋਕਲ ਲੈਵਲ ਦੇ ਉੱਪਰ। ਜਿਹੜੇ ਹਲਕਾ ਇੰਚਾਰਜ ਲਾਏ ਨੇ, ਜਿਸ ਤਰ੍ਹਾਂ ਅਕਾਲੀਆਂ ਦੇ ਟਾਈਮ ਦਾ ਸੀਗਾ, ਅੱਛਾ ਲੋਕ ਪੁਰਾਣੇ ਪੋਲੀਟੀਸ਼ੀਅਨ ਨਾਲ ਵੀ ਅਫਸਰ ਜੁੜੇ ਹੁੰਦੇ ਨੇ, ਉਹਨਾਂ ਤੋਂ ਕੰਮ ਲੈਣ ਦੇ ਲਈ ਜਿਹੜੇ ਸੀਨੀਅਰ ਅਫਸਰ ਨੇ, ਚੀਫ ਸੈਕਟਰੀ ਹੈ ਜਾਂ ਹੋਰ ਹੈ, ਉਹਨਾਂ ਦੀ ਵੀ ਲੀਡਰਸ਼ਿਪ ਐਸਟੈਬਲਿਸ਼ ਕਰਨੀ ਪੈਂਦੀ ਹੈ, ਪਰ ਉਹਨਾਂ ਦੀ ਵੀ ਕਮਾਂਡ ਐਸਟੈਬਲਿਸ਼ ਕਰਨੀ ਪੈਂਦੀ ਹੈ ਕਿ ਕੌਣ ਜਵਾਬਦੇਹ ਹੈ ਇਸ ਗੱਲ ਦੇ ਲਈ। ਇਸੇ ਤਰ੍ਹਾਂ ਆਪਾਂ ਲੀਗਲ ਟੀਮਸ ਦੇ ਵਿੱਚ ਦੇਖਿਆ ਕਿ ਦਿੱਲੀ ਦੇ ਕਹਿਣ ਤੇ ਸਾਰੇ ਬੰਦੇ ਲੀਗਲ ਟੀਮ ਇੱਕ ਬਣਾ ਲਈ, ਸਾਰੇ ਮੁਕੱਦਮੇ ਨੇ ਜਿਹੜੇ ਫਲੋਪ ਹੁੰਦੇ ਚਲੇ ਗਏ ਨੇ। ਅੱਛਾ, ਹੁਣ ਇਹ ਚੀਜ਼ਾਂ ਨੇ ਜਿਹੜੀਆਂ ਉਹਨਾਂ ਦਾ ਹੌਲੀ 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 ਅਸਰ ਹੁੰਦਾ, ਮਤਲਬ ਠੀਕ ਅਫਸਰ ਇਨਫੋਰਮੇਸ਼ਨ ਨਹੀਂ ਦਿੰਦੇ, ਫਿਰ ਜਦੋਂ ਫੈਸਲਾ ਹੋ ਜਾਂਦਾ ਉਹ ਤੋਂ ਬਾਅਦ ਅਫਸਰ ਸਸਪੈਂਡ ਹੀ ਕਰਤੇ ਸੀ। ਆਪਾਂ ਪੰਚਾਇਤਾਂ ਦੀਆਂ ਇਲੈਕਸ਼ਨਾਂ ਦੇ ਮਾਮਲੇ 'ਚ ਆਪਾਂ ਦੇਖਿਆ ਜਿਹੜੀ ਨੋਟੀਫਿਕੇਸ਼ਨ ਹੋਈ ਸੀ। ਸੋ ਇਹ ਚੀਜ਼ਾਂ ਆਪਾਂ ਆਪਣੀ ਗੱਲ ਨਹੀਂ, ਐਮਐਲਏ ਜਾਂ ਹੋਰ ਲਿਆਉਂਦੇ ਵੀ ਰਹੇ ਹੋਣਗੇ। ਇੱਕ ਤਾਂ ਓਪਨ ਚੀਜ਼ਾਂ ਨੋਟਿਸ ਦੇ ਚ ਆਉਂਦੀਆਂ ਰਹੀਆਂ ਨੇ। ਕੁੰਵਰ ਵਿਜੇ ਪ੍ਰਤਾਪ ਫਾਰ ਇੰਸਟੈਂਸ, ਉਹਨਾਂ ਦੀ ਲਿਸਟ ਦੇ ਦਿੱਤੀ ਸੀ ਵੀ ਚਿੱਟਾ ਕੌਣ ਵਿਕਾ ਰਿਹਾ, ਪਰ ਉਹਦੇ ਤੱਕ ਕੋਈ ਐਕਸ਼ਨ ਨਹੀਂ ਹੋਇਆ ਅਜੇ ਤੱਕ। ਫਿਰ ਉਹਨਾਂ ਨੇ ਮਤਲਬ ਇਹ ਵੀ ਦੱਸਿਆ ਕਿ ਕਾਨੂੰਨੀ ਤੌਰ ਤੇ ਕਿੱਥੇ ਕਿੱਥੇ ਗੜਬੜ ਹੈ। ਜਿਹੜੀਆਂ ਚੀਜ਼ਾਂ ਪਬਲਿਕਲੀ ਨੋਟਿਸ ਦੇ ਵਿੱਚ ਆਈਆਂ, ਜਿਹੜੀਆਂ ਚੀਜ਼ਾਂ ਹਾਈ ਕੋਰਟ ਨੇ ਨਸ਼ਾ ਵੇਚਣ ਵਾਲੇ ਜਿਹੜੇ ਅਫਸਰ ਸੀ ਉਹਨਾਂ ਦੇ ਉੱਪਰ ਐਕਸ਼ਨ ਦੇ ਲਈ ਹਾਈ ਕੋਰਟ ਨੇ ਮਤਲਬ ਸਟ੍ਰਕਚਰ ਪਾਸ ਕੀਤੇ, ਉਹਨਾਂ ਦਾ ਕੁਝ ਨਹੀਂ ਹੋਇਆ। ਸੋ ਵਰਕਰਾਂ ਦੇ ਕਹੇ ਤੋਂ ਕਿਸੇ ਨੇ ਕੀ ਕਰਨਾ ਸੀਗਾ? ਗਵਰਨੈਂਸ ਬੇਸਿਕਲੀ ਜ਼ੀਰੋ ਹੈ। ਗਵਰਨਮੈਂਟ ਦਾ ਗ੍ਰਿਪ Bhagwant Maan ਦਾ ਉਹਦੇ ਉੱਪਰ ਹੈ ਨਹੀਂ। ਉਹਨਾਂ ਦੇ ਆਪ ਵੱਡੀਆਂ ਵੱਡੀਆਂ ਧਾੜਾਂ ਲੈ ਕੇ ਤੁਸੀਂ ਸਿਕਿਉਰਿਟੀ ਦੀਆਂ ਨਾਲ ਜਿੰਨਾ ਮਰਜ਼ੀ ਘੁੰਮੀ ਜਾਓ, ਉਹਦੇ ਨਾਲ ਗੱਲ ਨਹੀਂ ਬਣਦੀ। ਜੇ ਤੁਹਾਡੇ ਖਿਲਾਫ ਕੋਈ ਮਾੜਾ ਮੋਟਾ ਬੋਲਦਾ ਹੈ, ਕੋਈ ਮੀਡੀਆ ਹਾਊਸ ਹੈ, ਉਹਨੂੰ ਤੁਸੀਂ ਉਹਦਾ ਮੂੰਹ ਬੰਦ ਕਰ ਦਿਓ, ਉਹਨੂੰ ਡਰਾ ਦਿਓ, ਪਰਚਾ ਪਾ ਦਿਓ, ਇਹਦੇ ਨਾਲ ਗੱਲ ਨਹੀਂ ਬਣਦੀ, ਇਹ ਗਵਰਨੈਂਸ ਨਹੀਂ ਹੁੰਦੀ ਇਹ। ਮਤਲਬ ਫਿਰ ਇਹ ਹੈ ਕਿ ਜਿਹੜੇ ਲਾਰੇ ਲੂਰੇ ਲਾ ਕੇ ਆਏ ਸੀ ਉਹਨਾਂ ਦਾ ਭੇਦ ਖੁੱਲ੍ਹਣਾ ਸ਼ੁਰੂ ਹੋ ਗਿਆ ਕਿ ਫਰੀ ਬਿਜਲੀ ਹੈ, ਫਰੀ ਸਫ਼ਰ ਕਰਾਉਣਾ ਸੀ ਲੇਡੀਜ਼ ਨੂੰ। ਉਹ ਹੁਣ ਸਾਂ ਨਾਲ ਨਾਲ ਇਹ ਵੀ ਤਾਂ ਲਿਸਟ ਆਉਂਦੀ ਹੈ ਨਾ ਕਿ ਕਰਜ਼ਾ ਕਿੰਨਾ ਚੜ੍ਹ ਗਿਆ।
ਜੇ ਤੁਸੀਂ ਕਰਜ਼ਾ ਲੈ ਕੇ ਇਹ ਸਾਰਾ ਕੁਝ ਕਰ ਰਹੇ ਹੋ, ਆਖਰਕਾਰ ਲੋਕਾਂ ਨੇ ਤਾਂ ਫਿਰ ਕਿਤੇ ਨਾ ਕਿਤੇ ਤਾਂ ਮਤਲਬ ਇਹ ਗੱਲ ਚਰਚਾ ਛਿੜਦੀ ਹੈ ਉਹਨਾਂ ਦੇ ਵਿੱਚ।
ਹੂੰ ਹੂੰ ਹੂੰ
ਸੋ ਇਹ ਇਹ ਮੇਰਾ ਖਿਆਲ ਇਹ ਹੈ ਕਿ ਇਹਨਾਂ ਦਾ ਜਿਹੜਾ ਐਕਟ ਹੈ ਉਹ ਟੁਗੇਦਰ ਨਹੀਂ ਹੈ। ਜਿਵੇਂ ਇੱਕ ਲੀਡਰ ਹੁੰਦਾ, ਉਹ ਐਡਮਿਨਿਸਟ੍ਰੇਟਿਵ ਲੀਡਰ ਵੀ ਹੁੰਦਾ, ਉਹ ਪੋਲੀਟੀਕਲ ਲੀਡਰ ਵੀ ਹੁੰਦਾ ਹੈ।
ਹੂੰ ਹੂੰ ਹੂੰ
ਇਹਨਾਂ ਨੇ ਤਾਂ ਇੱਕ ਕਿਸਮ ਦਾ ਨੌਟੰਕੀ ਟਾਈਪ ਪ੍ਰੋਗਰਾਮ ਰੱਖਿਆ, ਇਵੈਂਟ ਮੈਨੇਜਮੈਂਟ ਕਰੀ ਤੇ ਅੱਜ ਇਹ ਇਵੈਂਟ ਹੈ, ਕੱਲ੍ਹ ਨੂੰ ਦੂਜੀ ਇਵੈਂਟ ਹੈ, ਜੇ ਇੱਕ ਰੌਲਾ ਪੈ ਗਿਆ ਉਹਦੇ ਉਲਟ ਇੱਕ ਹੋਰ ਨਵਾਂ ਕੋਈ ਰੌਲਾ ਖੜਾ ਕਰ ਦਿਓ, ਨਵੀਂ ਡਿਬੇਟ ਖੜੀ ਕਰ ਦਿਓ।
ਹੂੰ ਹੂੰ
ਇਹ ਕਿੰਨੀ ਕੁ ਦੇਰ ਚੱਲਦਾ ਹੁੰਦਾ ਕੰਮ? ਔਰ ਉਹਦਾ ਰਿਜ਼ਲਟ ਸਾਡੇ ਸਾਹਮਣੇ ਹੈ ਕਿ ਬਾਨਵੇਂ ਤੋਂ ਸੱਠ ਸੀਟਾਂ ਦੇ ਉੱਪਰ, ਸੱਠ ਅਸੈਂਬਲੀ ਕੰਸਟੀਚੁਐਂਸੀ ਦੇ ਵਿੱਚ ਆਪ ਅੱਜ ਹਾਰ ਰਹੀ ਹੈ,
ਹੂੰ ਰਿਜ਼ਲਟ ਸਾਹਮਣੇ ਹੂੰ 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 ਹਾਰ ਰਹੀ ਹੈ, ਬਿਲਕੁਲ।
ਮਤਲਬ ਇਹ ਆਪਣੇ ਆਪ ਦੇ ਵਿੱਚ ਬੜੀ ਸੀਰੀਅਸ ਗੱਲ ਹੈ ਕਿ ਢਾਈ ਸਾਲ ਪਹਿਲਾਂ ਲੋਕਾਂ ਨੇ ਸਾਨੂੰ ਸਿਰ ਦੇ ਉੱਪਰ ਬਿਠਾ ਕੇ ਇੰਨਾ ਮਾਣ ਦਿੱਤਾ ਤੇ ਹੁਣ ਹੁਣ ਉਹੀ ਲੋਕ ਨੇ, ਬਾਵਜੂਦ ਕਿਸਾਨਾਂ ਦੀਆਂ ਕਿਸਾਨ ਜਥੇਬੰਦੀਆਂ ਦੇ, ਬਾਵਜੂਦ ਸਾਰੀਆਂ ਮੈਨੀਪੂਲੇਸ਼ਨਾਂ ਦੇ,
ਹੂੰ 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 ਹੂੰ
ਨਹੀਂ ਗੱਲ ਬਣੀ ਨਾ। ਪਰ ਬਹੁਤ ਸਾਰੇ ਮੰਤਰੀ ਜਿਹੜੇ ਸਿਟਿੰਗ ਮੰਤਰੀ ਨੇ, ਉਹ ਆਪਣੀ ਆਪਣੀ ਕੰਸਟੀਚੁਐਂਸੀ ਚੋਂ ਹਾਰ ਗਏ ਨੇ।
ਹੂੰ ਹੂੰ
ਕੀ ਜਸਟੀਫਿਕੇਸ਼ਨ ਹੈ ਤੁਹਾਡੀ?
ਇਹ ਤਾਂ ਫਿਰ ਜ਼ਿੰਮੇਵਾਰੀ ਕਿਸੇ ਦੀ ਤੈਅ ਹੋ ਨਹੀਂ ਪਾ ਰਹੀ, ਜ਼ਿੰਮੇਵਾਰੀ ਕਿਸੇ ਦੀ ਤੈਅ ਹੋ ਨਹੀਂ ਪਾ ਰਹੀ। ਭਗਵੰਤ ਮੰਤਰੀਆਂ ਤੇ ਸਿੱਟੀ ਜਾਂਦੇ ਆ, ਮੰਤਰੀ ਅੱਗੇ ਪ੍ਰਸ਼ਾਸਨ ਤੇ ਸੁੱਟੀ ਜਾਂਦੇ ਆ, ਔਰ ਹਾਲਾਂਕਿ ਇਹ ਯੂਨਾਈਟਲੀ ਜ਼ਿੰਮੇਵਾਰੀ ਵੀ ਬਣਦੀ ਆ ਔਰ ਮੁੱਖ ਮੰਤਰੀ ਦੀ ਆਪਣੀ ਜ਼ਿੰਮੇਵਾਰੀ ਬਣਦੀ ਆ। ਕਹਿੰਦੇ ਕਿ ਕੋਈ ਤਾਂ ਮੂੰਹੋਂ ਮੂੰਹ ਇਹ ਵੀ ਗੱਲਾਂ ਕਹਿੰਦੇ ਆ ਮੁੱਖ ਮੰਤਰੀ ਨੂੰ, ਜਿਹੜੇ ਵਿਧਾਇਕ ਤੇ ਮੰਤਰੀ ਹੈ, ਮੂੰਹੋਂ ਮੂੰਹ ਇਹ ਵੀ ਗੱਲਾਂ ਕਰਕੇ ਕਹਿੰਦੇ ਜੀ ਅਸੀਂ ਕਿਹੜਾ ਤੇਰਾਂ ਜ਼ੀਰੋ ਦੀ ਜ਼ਿੰਮੇਵਾਰੀ ਲਈ ਸੀ, ਜ਼ਿੰਮੇਵਾਰੀ ਤਾਂ ਤੁਸੀਂ ਉਹ ਲਈ ਸੀ।
ਮੁੱਖ ਮੰਤਰੀ ਨੂੰ ਮੈਂ
ਇਹੋ ਜਿਹੀਆਂ ਗੱਲਾਂ ਬਾਤਾਂ ਵੀ ਹੋਈਆਂ ਨੇ। ਔਰ ਇਹ ਵੀ ਇੱਥੋਂ ਤੱਕ ਸਲੂਕੀ ਹੋਈ ਹੈ ਸਰ ਐਮਐਲਏ ਵਿਧਾਇਕਾਂ ਦੇ ਨਾਲ, ਮੰਤਰੀਆਂ ਦੇ ਨਾਲ, ਕਿ ਪਹਿਲੀ ਵਾਰੀ ਹੋਇਆ ਕਿ ਮੁੱਖ ਮੰਤਰੀ ਰਿਹਾਇਸ਼ ਦੇ ਉੱਪਰ ਹੋਈਆਂ ਜਿਹੜੀਆਂ ਮੀਟਿੰਗਾਂ, ਉੱਥੇ ਵਿਧਾਇਕ ਤੇ ਮੰਤਰੀ ਗਏ ਹੋਣ ਔਰ ਉਹ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਗੱਡੀਆਂ ਖੜ੍ਹ ਕੇ ਅੰਦਰ ਤੁਰ ਕੇ ਗਏ ਹੋਣ ਤੇ ਤੁਰ ਕੇ ਬਾਹਰ ਆਏ ਹੋਣ। ਇਸ ਤਰੀਕੇ ਦੇ ਵਿਵਹਾਰ ਜਿਹੜਾ ਐਮਐਲਏ ਮੰਤਰੀਆਂ ਦੇ ਨਾਲ ਹੋਇਆ, ਐਮਐਲਏ ਮੰਤਰੀ ਤੋਰ ਕੇ ਅੰਦਰ ਭੇਜੇ ਗਏ ਆ ਤੇ ਤੋਰ ਕੇ ਹੀ ਬਾਹਰ ਕੱਢੇ ਗਏ ਆ, ਗੱਡੀਆਂ ਤੱਕ ਅੰਦਰ ਜਿਹੜੀਆਂ ਉਹ ਜਾਣ ਨਹੀਂ ਦਿੱਤੀਆਂ। ਇਹੋ ਜਿਹਾ ਵੀ ਸਲੂਕ ਜਿਹੜਾ ਹੋਇਆ।
ਦੇਖੋ, ਗੱਲ ਇਹ ਹੈ, ਪੰਜਾਬ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਪੁਲਿਸ ਦਾ ਰਾਜ ਹੈ।
ਹੂੰ
ਜਿੰਨੇ ਮਰਜ਼ੀ ਕੋਈ ਆਪਣੀਆਂ ਫੜਾਂ ਮਾਰੀ ਜਾਵੇ, ਮਾੜਾ ਜਿੰਨਾ ਸਿਕਿਉਰਿਟੀ ਦੀ ਹਿਲਜੁਲ ਹੋਵੇ ਤਾਂ ਉਹ ਤੋਤੇ ਦੇ ਨਾਲ ਜਿਹੜੀ ਦਿਓ ਦੀ ਜਾਨ ਨਾ ਤੋਤੇ 'ਚ ਹੁੰਦੀ ਹੈ ਅਸਲ ਦੇ ਵਿੱਚ, ਉਹ ਤੁਹਾਨੂੰ ਦੋ ਮਿੰਟਾਂ 'ਚ ਹੀ ਡਰਾ ਲੈਂਦੇ ਨੇ ਕਿ ਜੀ ਆਹ ਹੈ। ਇਹ ਇਹ ਕਦ ਦਾ ਕੇ ਪੀ ਐਸ ਗਿੱਲ ਦੇ ਦੌਰ ਤੋਂ ਇਹ ਚੱਲਿਆ ਹੋਇਆ ਕੰਮ ਕਿ ਜਦੋਂ ਉਹਦੀ ਐਕਸਟੈਂਸ਼ਨ ਹੁੰਦੀ ਸੀ ਪਹਿਲਾਂ ਹੀ ਦੋ ਚਾਰ ਪਟਾਕੇ ਪਟੂਕੇ ਜਿਹੇ ਵੱਜ ਜਾਂਦੇ ਸੀ ਕਿਤੇ ਨਾ। ਸੋ ਜਿਹੜਾ ਪੋਲੀਟੀਸ਼ੀਅਨਾਂ ਦਾ ਉਹ ਡਰ ਹੈ ਸਿਕਿਉਰਿਟੀ ਵਾਲਾ, ਉਹਦੇ ਚੋਂ ਨਿਕਲ ਕੇ ਉਹ ਕਿੱਥੋਂ ਗੱਡੀਆਂ ਤਾਂ ਬਾਹਰ ਰੁਕਣੀਆਂ ਨੇ ਆਪੇ, ਕਿਹੜਾ ਕਿਸੇ ਤੇ ਭਰੋਸਾ ਹੈ ਕੋਈ।
ਹੂੰ ਹੂੰ
ਵੈਸੇ ਤਾਂ ਚਲੋ ਇਹ ਹੈ ਵੀ ਗੱਡੀਆਂ 'ਚ ਤਾਂ ਆਉਣ ਲੱਗ ਗਏ ਆਮ ਬੰਦੇ ਨੇ ਉਹ ਤਾਂ ਬੇਸਿਕਲੀ, ਪਰ ਗੱਡੀਆਂ ਦਾ ਆਪਣਾ ਕਾਫਲਾ ਜਿਹੜਾ ਉਹ ਵੀ ਤਾਂ ਆਪਣੇ ਆਪ ਦੇ ਵਿੱਚ ਬੜੀ ਵੱਡੀ ਗੱਲ ਹੈ ਨਾ ਕਿ ਤੁਸੀਂ ਜਿਹੜੇ ਕਾਫਲੇ ਲੈ ਕੇ ਜਾਂਦੇ ਹੋ, ਤੁਸੀਂ ਲੋਕਾਂ ਨੂੰ ਉਹਨਾਂ ਦੇ ਮੂੰਹ ਬੰਦ ਕਰੇ, ਪੁਲਿਸ ਵਾਲਿਆਂ ਦੀਆਂ ਫੋਟੋਆਂ ਆਈਆਂ, ਵੀਡੀਓਜ਼ ਆਈਆਂ, ਉਹ ਹੁਣ ਲੋਕਲ ਵਿਚਾਰੇ ਲੀਡਰ ਉਹਨਾਂ ਤੋਂ ਕਿੱਥੋਂ ਇਲੈਕਸ਼ਨਾਂ ਦੇ ਵਿੱਚ ਤੁਹਾਡੇ ਪਵਾ ਲੈਣਗੇ?
ਹੂੰ ਹੂੰ ਹੂੰ
ਤੁਸੀਂ ਤਾਂ ਦਫਾ ਚੁਤਾਲੀ ਲਾ ਕੇ ਵਿਆਹਾਂ ਤੇ ਜਾਂਦੇ ਹੋ।
ਹੂੰ
ਮਤਲਬ ਇਹਨੂੰ ਇਹਨੂੰ ਲੋਕਲ ਲੀਡਰ ਕਿਸ ਤਰ੍ਹਾਂ ਜਸਟੀਫਾਈ ਕਰ ਲੈਣਗੇ?
ਹੂੰ
ਸੋ ਜ਼ਿੰਮੇਵਾਰੀ ਤਾਂ ਦੇਖੋ ਟੌਪ ਤੱਕ ਹੀ ਜਾਂਦੀ, ਇਹ ਨਹੀਂ ਹੁੰਦਾ ਕਿ ਜ਼ਿੰਮੇਵਾਰੀ ਥੱਲੇ ਕਰੋਗੇ, ਟੌਪ ਤੋਂ ਸ਼ੁਰੂ ਕਰਨਗੇ।
ਹੂੰ ਹੂੰ
ਹਾਂ, ਥੱਲੇ ਵਾਲਿਆਂ ਦੀ ਵੀ ਜਿਹੜੀ ਕਸਰ ਹੈ ਉਹ ਦੂਰ ਕਰਨੀ ਚਾਹੀਦੀ ਹੈ ਔਰ ਇਹਨਾਂ ਨੂੰ ਜਾਗਣਾ ਚਾਹੀਦਾ ਇਸ ਹਿਸਾਬ ਦੇ ਨਾਲ।
ਹੂੰ ਹੂੰ
ਪਰ ਮੈਨੂੰ ਨਹੀਂ ਲੱਗਦਾ ਕਿ ਕੋਈ ਕੰਡਾ ਲੱਗੂਗਾ ਇਸ ਗੱਲ ਦਾ, ਕਿਉਂਕਿ ਜ਼ਿੰਮੇਵਾਰੀ ਲੈਣੀ ਬੜੀ ਔਖਾ ਕੰਮ, ਪਰ ਇਹ ਗੱਲ ਮੰਨਣੀ ਬੜੀ ਔਖੀ ਹੁੰਦੀ ਹੈ ਕਿ ਮੈਂ ਭਾਈ ਕੰਪਲੀਟ ਨਹੀਂ ਹਾਂ, ਮੈਂ ਮੁਕੰਮਲ ਨਹੀਂ ਹਾਂ, ਮੇਰੇ 'ਚ ਸਾਰੇ ਗੁਣ ਨਹੀਂ ਹਨ, ਦੂਜਿਆਂ 'ਚ ਵੀ ਗੁਣ ਹੈਗੇ ਨੇ।
ਹੂੰ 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 ਔਰ ਐਮਐਲਏ ਮੰਤਰੀ ਐਮਐਲਏ ਦੇ ਐਮਐਲਏ ਮੰਤਰੀ, ਇਹ ਵੀ ਗੱਲਾਂ ਆਪਾਂ ਪਹਿਲਾਂ ਵੀ ਸੁਣਦੇ ਹਾਂ ਕਿ ਐਮਐਲਏ ਮੰਤਰੀ ਮੁੱਖ ਮੰਤਰੀ ਸਾਹਿਬ ਦੇ ਰਵੱਈਏ ਤੋਂ, ਅੜੀਅਲ ਰਵੱਈਏ ਤੋਂ ਪਹਿਲਾਂ ਵੀ ਪਰੇਸ਼ਾਨ ਸੀਗੇ, ਔਰ ਜਿਹੜੀ ਇਹ ਨਵੀਂ ਉਹਨਾਂ ਦੇ ਨਾਲ ਇਹ ਗੱਲ ਹੋ ਗਈ ਹੈ ਕਿ ਉਹਨਾਂ ਨੂੰ ਅੰਦਰ ਤੋਰ ਕੇ ਭੇਜਿਆ ਗਿਆ, ਤੋਰ ਕੇ ਬਾਹਰ ਕੱਢਿਆ ਗਿਆ, ਇਹ ਜਿਹੜਾ ਉਹਨਾਂ ਦੇ ਨਾਲ ਵਿਵਹਾਰ ਹੋਇਆ, ਇਹਦੇ ਨਾਲ ਤਾਂ ਹੋਰ Bhagwant Maan ਦੇ ਜਿਹੜੇ ਉਹ ਅੰਦਰ ਅੰਦਰ ਹੀ ਐਂਟੀ ਹੋ ਜਾਣਗੇ।
ਪਰ ਇਹ ਜਿਹੜੇ ਸੌਦੇਬਾਜ਼ ਨਹੀਂ, ਮੁੱਖ ਮੰਤਰੀ ਕੋਈ ਐਰੋਗੈਂਟ ਜਾਂ ਉਸ ਤਰ੍ਹਾਂ ਨਹੀਂ ਹੈਗੇ। ਮੁੱਖ ਮੰਤਰੀ ਦਾ ਜਿਹੜਾ ਬਿਹੇਵੀਅਰ ਹੈ ਬੇਸਿਕਲੀ ਉਹ ਟੈਂਪਰਾਮੈਂਟਲ ਹੋਣ ਵਾਲਾ ਹੈ, ਮੂਡ ਬੇਸਡ ਹੈ।
ਹੂੰ
ਕਦੇ ਬਹੁਤ ਖੁਸ਼ ਹੋ ਗਏ, ਕਦੇ ਪਤਾ ਹੀ ਨਹੀਂ ਕਦ ਰੁੱਸ ਗਏ ਜਾਂ ਕੀ ਹੋ ਗਏ। ਇਵੇਂ ਹੀ ਹੁੰਦਾ ਜਦੋਂ ਜਦੋਂ ਇੰਬੈਲੈਂਸ ਹੋਵੇ ਨਾ ਕਿਤੇ ਤਾਂ ਇੱਦਾਂ ਹੀ ਹੁੰਦਾ।
ਹੂੰ
ਜਿਹੜਾ ਉਹ ਜਿਹੜਾ ਉਹ ਟਵੀਟ ਕਰਦੇ ਨੇ ਤਿੰਨ ਕੁ ਵਜੇ ਤੋਂ ਬਾਅਦ, ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਦਾ ਕਿੱਦਾਂ ਦਾ ਸਿਸਟਮ ਹੁੰਦਾ।
ਹੂੰ
ਹੁਣ ਇਹ 'ਚ ਇੱਕ ਅਸ਼ਲੀਲ ਵੀਡੀਓ ਕਿਸੇ ਦੀ ਆਉਂਦੀ ਹੈ ਤੁਹਾਡੇ ਮੰਤਰੀ ਦੀ, ਉਹਦੇ 'ਚ ਐਮ ਐਲ ਏ ਜਾਂ ਵਰਕਰਾਂ ਨੇ ਕੀ ਕਰਨਾ ਹੁੰਦਾ?
ਹੂੰ ਹੂੰ
ਤੁਸੀਂ ਤੁਸੀਂ ਐਸ ਆਈ ਟੀਆਂ ਬਣਾ ਕੇ ਤੁਸੀਂ ਉਹਨਾਂ ਨੂੰ ਕੱਢਦੇ ਹੋ, ਅਸ਼ਲੀਲਤਾ ਨੂੰ ਤੁਸੀਂ ਬਰਦਾਸ਼ਤ ਕਰਦੇ ਹੋ, ਤੁਹਾਡੀ ਕੈਬਨਿਟ ਦੇ ਵਿੱਚ ਬੈਠੇ ਨੇ ਉਹ ਬੰਦੇ।
ਹੂੰ ਹੂੰ
ਇਹਦੇ 'ਚ ਮੈਨੂੰ ਦੱਸੋ, ਸਧਾਰਨ ਜ਼ਿਲ੍ਹਾ ਜਿਹੜਾ ਜ਼ਿਲ੍ਹੇ ਦਾ ਪ੍ਰਧਾਨ ਹੈ ਜਾਂ ਜ਼ਿਲ੍ਹੇ ਦਾ ਇੰਚਾਰਜ ਹੈ ਜਾਂ ਜਿਹੜਾ ਤਹਿਸੀਲ ਦਾ ਜਾਂ ਪਿੰਡ ਲੈਵਲ ਦਾ ਵਰਕਰ ਹੈ, ਉਹਦਾ ਕੀ ਕਸੂਰ ਹੈ ਜੀ, ਮੈਨੂੰ ਦੱਸੋ।
ਹੂੰ ਹੂੰ ਹੂੰ
ਸੋ ਇਹ ਤਾਂ ਐਵੇਂ ਹੀ ਮਤਲਬ ਗੱਲਾਂ ਨੇ। ਗੱਲ ਇਹ ਹੈ ਕਿ ਇਹਨਾਂ ਨੇ ਸਬਕ ਨਹੀਂ ਸਿੱਖਣਾ ਇਸ ਗੱਲ ਤੋਂ, ਇਹ ਇੱਦਾਂ ਹੀ ਚੱਲਣਾ। ਦਿੱਲੀ ਵਾਲਿਆਂ ਦੇ ਅੱਖ 'ਚ ਅੱਖ ਪਾ ਕੇ ਇਹ ਕਹਿ ਨਹੀਂ ਸਕਦੇ ਕਿ ਮੈਨੂੰ ਕਰਨ ਦਿਓ। ਜਿਹੜੇ ਕੰਪੀਟੈਂਟ ਅਫਸਰ ਨੇ ਬਿਊਰੋਕ੍ਰੇਸੀ ਦੇ ਵਿੱਚ, ਚਾਹੇ ਉਹ ਆਈ ਏ ਐਸ ਨੇ ਚਾਹੇ ਆਈ ਪੀ ਐਸ ਨੇ, ਉਹਨਾਂ ਨੂੰ ਤਵੱਜੋ ਨਹੀਂ ਇਹਨਾਂ ਨੇ ਦੇਣੀ। ਇਹਨਾਂ ਨੇ ਜਿਹੜੇ ਚਾਪਲੂਸ ਨੇ ਉਹਨਾਂ ਨੂੰ ਆਲੇ ਦੁਆਲੇ ਲਾਈ ਰੱਖਣਾ, ਉਹ ਇਹਨਾਂ ਨੂੰ ਯੂਜ਼ ਕਰੀ ਜਾਂਦੇ ਨੇ। ਉਹ ਜਿੱਦਾਂ ਕਿ ਕੰਨ 'ਚ ਫੂਕ ਮਾਰਦੇ ਨੇ, ਉੱਦਾਂ ਸਰਕਾਰ ਚੱਲੀ ਜਾਂਦੀ ਹੈ। ਇੱਕ ਦਿਨ ਕੁਛ, ਦੂਜੇ ਦਿਨ ਕੁਛ। ਤੁਹਾਨੂੰ ਯਾਦ ਹੋਣਾ ਇੱਕ ਵਾਰ ਪੀਟਰ ਰੋੜੇ ਹੀ ਬੰਦ ਕਰਤੇ ਸੀ, ਫਿਰ ਦੂਜੇ ਦਿਨ ਉਹ ਚਲਾ ਦਿੱਤੇ ਸੀ। ਮਤਲਬ ਕੋਈ ਕੋਈ ਮੂੰਹ ਸਿਰ ਨਹੀਂ ਨਾ ਹੈ। ਜਦੋਂ ਡਿਬੇਟ ਕਰੀ ਸੀ ਪੀ ਏ ਯੂ ਦੇ ਵਿੱਚ, ਉੱਥੇ ਜਿੰਨੀ ਪੁਲਿਸ ਲਾਈ ਹੋਈ ਸੀ, ਉੱਥੇ ਸਧਾਰਨ ਬੰਦਾ ਅੰਦਰ ਬੰਦਾ ਜਿਹੜੇ ਆਡੀਅੰਸ ਇਕੱਠੀ ਕਰੀ ਸੀ, ਇੱਕ ਇੱਕ ਬੰਦਾ ਤਲਾਸ਼ੀਆਂ ਲੈ ਕੇ ਉਹਨਾਂ ਦੀਆਂ ਵੈਰੀਫਿਕੇਸ਼ਨਾਂ ਕਰਾ ਕੇ, ਇੱਕ ਵੀ ਬੰਦਾ ਐਸਾ ਨਹੀਂ ਸੀ ਵੜਨ ਦਿੱਤਾ ਜਿਹੜਾ ਉਂਗਲੀ ਖੜੀ ਹੋ ਕੇ ਸਵਾਲ ਕਰ ਸਕੇ। ਸੋ ਇਹ ਚੀਜ਼ਾਂ ਨੇ ਜਿਹੜੀਆਂ ਇਹ ਮੈਟਰ ਕਰਦੀਆਂ ਨੇ ਯਾਰ। ਪਬਲਿਕ ਕੋਈ ਅੰਨੀ ਬੋਲੀ ਨਹੀਂ ਹੈ ਜਿੰਨੀ ਸਮਝ ਲਈ ਜਾਂਦੀ ਹੈ।
ਹੂੰ ਹੂੰ
ਸੋ ਉਹ ਪਬਲਿਕ ਹੁਣ ਉਲਟ ਹੋ ਗਈ ਹੈ, ਉਹਦਾ ਮੂਡ ਖਿਲਾਫ ਹੋ ਗਿਆ ਹੈ ਔਰ ਉਹ ਇਹਨਾਂ ਦੀ ਗੱਲ ਤੇ ਵਿਸ਼ਵਾਸ ਕਰਨੋਂ ਹਟ ਗਏ ਨੇ।
ਹਟ ਗਏ, ਹਟ ਗਏ।
ਇਹਨਾਂ ਨੂੰ ਬਹੁਤ ਵੱਡੇ ਸਟੈਪ ਚੱਕਣੇ ਪੈਣਗੇ।
ਹੂੰ
ਸਧਾਰਨ ਲੋਕਾਂ ਨਾਲ ਐਵੇਂ ਹੀ ਮਤਲਬ ਹੋਲੇ ਨੂੰ ਬਜ਼ੁਰਗਾਂ ਜਾਂਦੀਆਂ ਔਰਤਾਂ ਦੇ ਨਾਲ ਗੱਡੀ ਰੋਕ ਕੇ ਦੋ ਗੱਲਾਂ ਕਰ ਲੈਣੀਆਂ, ਉਹਦੀ ਵੀਡੀਓ ਪਾ ਦੇਣੀ, ਫਿਰ ਉਹ ਚੌਵੀ ਘੰਟੇ ਚਲਾਈ ਜਾਣੀ, ਇਹ ਟੈਕਟਿਕਸ ਨੇ ਜਿਹੜੇ ਲੋਕ ਜਾਣਦੇ ਨੇ।
ਹੂੰ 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 ਹੂੰ
ਇਹ ਇਹ ਪੀ ਆਰ ਸ਼ਿਪ ਹੈ ਜਿਹੜੀ ਇਕੱਲੀ, ਇਹ ਇੱਕੋ ਹੀ ਐਫੀਸ਼ੀਐਂਸੀ ਹੈ ਇਸ ਗੌਰਮੈਂਟ ਦੀ, ਉਹ ਹੈ ਪਬਲਿਕ ਰਿਲੇਸ਼ਨ।
ਹੂੰ ਹੂੰ
ਕਿ ਹੜ੍ਹ 'ਚ ਚਲੇ ਗਏ, ਉੱਥੇ ਜੁੱਤੀ ਖੋਲ ਕੇ ਫੋਟੋ ਖਿਚਾ ਲਈ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ ਹੈ, ਲੋਕ ਖਿਝ ਗਏ ਨੇ।
ਹੂੰ ਹੂੰ
ਔਰ ਤੰਗ ਹੋਣ ਲੱਗੇ ਨੇ।
ਬਿਲਕੁਲ ਬਿਲਕੁਲ। ਤਾਂ ਦੇਖਦੇ ਹਾਂ ਕਿ ਹੁਣ ਇਹਦੇ ਤੇ ਕੀ ਕੁਝ ਗੱਲਾਂ ਬਾਤਾਂ ਬਣਦੀਆਂ, ਪਰ ਦੂਜੇ ਪਾਸੇ Bhagwant Maan ਦੇ ਲਈ ਇੱਕ ਆਪਣੇ ਜ਼ਿਲ੍ਹੇ ਦੇ ਅੰਦਰ ਵੀ, ਪਾਰਟੀ ਦੇ ਅੰਦਰ ਵੀ ਉਹਨਾਂ ਨੇ ਕਹਿੰਦੇ ਕਿ ਉਹਨਾਂ ਦਾ ਇੱਕ ਚੈਲੰਜ ਬਣ ਕੇ ਉੱਭਰ ਰਹੇ ਨੇ ਮੀਤ ਹੇਅਰ। ਇਹ ਵੀ ਗੱਲਾਂ ਪਹਿਲਾਂ ਅੰਦਰੋਂ ਅੰਦਰੀ ਲੋਕੀ ਗੱਲਾਂ ਕਰਦੇ ਸੀਗੇ ਕਿ Bhagwant Maan ਇਨਸਿਕਿਉਰਿਟੀ ਫੀਲ ਕਰਦੇ ਸੀ ਕਿ ਕਈ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ, ਜਿਹਦੇ ਕਰਕੇ ਉਹਨਾਂ ਦੇ ਮਹਿਕਮੇ ਵੀ ਜਿਹੜੇ ਖੋਏ ਗਏ ਸੀਗੇ। ਔਰ ਹੁਣ ਉਹ ਜਿਹੜੇ Bhagwant Maan ਜਿੱਥੋਂ ਜਿੱਤਦੇ ਰਹੇ ਆ, ਉੱਥੋਂ ਉਹ ਬਹੁਤ ਵੱਡੀ ਵੋਟਾਂ ਦੀ ਗਿਣਤੀ ਦੇ ਨਾਲ ਉਹ ਜਿੱਤ ਵੀ ਗਏ ਆ ਮੀਤ ਹੇਅਰ। ਔਰ ਜਿੱਥੋਂ ਭਗਵੰਤ ਨੂੰ ਬੜਾ ਗਰੂਰ ਹੁੰਦਾ ਸੀ, ਬੜਾ ਮਾਣ ਹੁੰਦਾ ਸੀ ਕਿ ਇਹ ਮੇਰਾ ਹੈਗਾ, ਮੇਰੀ ਰਾਜਧਾਨੀ ਹੈ, Aam Aadmi Party ਦੀ ਰਾਜਧਾਨੀ ਮੇਰੇ ਕਰਕੇ ਬਣੀ ਹੈ। ਔਰ ਜਦੋਂ Aam Aadmi Party ਦੇ ਸਥਿਤੀਆਂ ਅਨੁਕੂਲ ਹੁੰਦੀਆਂ ਸੀ, ਉਦੋਂ ਭਗਵੰਤ ਐਡੀ ਲੀਡ ਤੇ ਨਹੀਂ ਸੀ ਜਿੱਤੇ ਜਿੱਡੀ ਵੱਡੀ ਲੀਡ ਤੇ ਅੱਜ Aam Aadmi Party ਦੇ ਸਥਿਤੀਆਂ ਖਿਲਾਫ ਹੋਣ ਦੇ ਬਾਵਜੂਦ ਮੀਤ ਹੇਅਰ ਜਿਹੜੇ ਉਹ ਜਿੱਤ ਗਏ ਨੇ। ਤਾਂ ਭਗਵੰਤ ਲਈ ਸਭ ਤੋਂ ਵੱਡਾ ਖਤਰਾ ਹੁਣ ਪਾਰਟੀ ਦੇ ਅੰਦਰ ਮੀਤ ਹੇਅਰ ਬਣ ਕੇ ਉੱਭਰਨ ਲੱਗ ਪਏ ਨੇ। ਔਰ ਦੂਜੇ ਪਾਸੇ Aam Aadmi Party ਜਿਹੜੀ ਅਲਟਰਨੇਟਿਵ ਇੱਕ ਮਜ਼ਬੂਤੀ ਦੇ ਤੌਰ ਤੇ ਲੱਭ ਰਹੀ ਸੀ ਭਗਵੰਤ ਦਾ, ਕਿਤੇ ਨਾ ਕਿਤੇ ਉਹ ਵੀ ਮਹਿਸੂਸ ਕਰਦੀ ਹੋਣੀ ਹੈ ਕਿ ਇੱਕ ਤਾਂ ਭਗਵੰਤ ਦੇ ਜ਼ਿਲ੍ਹੇ ਤੋਂ ਹੀ, ਦੂਜਾ ਪਾਰਟੀ ਦੇ ਅੰਦਰ ਵੀ ਜਿਹੜਾ ਅਲਟਰਨੇਟਿਵ ਉਹਨਾਂ ਨੇ ਦਿਸਣ ਲੱਗ ਪਿਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਹੋਰ ਵੱਡਾ ਹੋ ਜੇ। ਅੱਜ ਹੋ ਸਕਦਾ ਬਹੁਤੇ ਲੋਕਾਂ ਨੂੰ ਛੋਟਾ ਅਲਟਰਨੇਟਿਵ ਲੱਗਦਾ ਹੋਵੇ ਜਾਂ ਛੋਟਾ ਦਿਖਾਈ ਦਿੰਦੀ ਹੋਵੇ ਇਹ ਗੱਲ, ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਔਰ ਭਗਵੰਤ ਲਈ ਬਹੁਤ ਵੱਡਾ ਚੈਲੰਜ ਜਿਹੜਾ ਮੀਤ ਹੇਅਰ ਬਣ ਜਾਣਗੇ ਪਾਰਟੀ ਦੇ ਅੰਦਰ।
ਦੇਖੋ, ਗੱਲ ਇਹ ਹੈ ਕਿ ਇਹ ਤਾਂ ਫੈਕਟ ਹੈ ਕਿ ਉਹਨਾਂ ਨੇ ਬੜੀ ਐਡਵਰਸ ਪੋਜੀਸ਼ਨ ਦੇ ਵਿੱਚ, ਜਦੋਂ ਕਿ ਪਾਰਟੀ ਕਿਸਮ ਨਾਲ ਹਾਰ ਰਹੀ ਸੀ, ਉਹਦੇ 'ਚ ਬੜੀ ਵੱਡੀ ਲੀਡ ਦੇ ਨਾਲ ਮਤਲਬ ਇਲੈਕਸ਼ਨ ਜਿੱਤੀ ਔਰ ਇਲੈਕਸ਼ਨ ਵੀ ਬੜੀ ਕੰਪਲੈਕਸ ਸੀ ਸੰਗਰੂਰ ਦੀ। ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਖੜੇ ਸੀ, ਖਹਿਰਾ ਸਾਹਿਬ ਖੜੇ ਸੀ ਤੇ ਅਕਾਲੀ ਦਲ ਦਾ ਵੀ ਕੈਂਡੀਡੇਟ ਕੋਈ ਬਹੁਤ ਵੀਕ ਨਹੀਂ ਸੀਗਾ ਉਸ ਹਿਸਾਬ ਦੇ ਨਾਲ। ਇਹਦੇ ਵਿੱਚ ਏਡੀ ਵੱਡੇ ਮਾਰਜਨ ਨਾਲ ਜਿੱਤਣਾ ਆਪਣੇ ਆਪ ਦੇ ਵਿੱਚ ਬੜੀ ਇੰਟਰਸਟਿੰਗ ਗੱਲ ਹੈਗੀ ਹੈ। ਨਾਲ ਹੀ ਬਠਿੰਡੇ ਦੀ ਕੰਸਟੀਚੁਐਂਸੀ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਮਤਲਬ ਖੁੱਡੀਆਂ ਸਾਹਿਬ ਨੂੰ ਘੇਰ ਰਹੇ ਸੀ ਤੇ ਮੀਤ ਹੇਅਰ ਨੂੰ ਨਹੀਂ ਘੇਰਿਆ। ਸੋ ਇਹ ਚੀਜ਼ਾਂ ਨੇ ਜਿਹੜੀਆਂ ਅਸਲ ਦੇ ਵਿੱਚ ਪਾਰਟੀ ਨੂੰ ਜ਼ਿਆਦਾ ਪਤਾ ਹੋਣਾ ਵੀ ਅੰਦਰੋਂ ਅੰਦਰ ਹੀ ਕੀ ਕੀ ਸੌਦੇਬਾਜ਼ੀਆਂ ਹੋਣ। ਪਰ ਇੱਕ ਗੱਲ ਬਿਲਕੁਲ ਫੈਕਟ ਹੈ ਕਿ ਮੀਤ ਹੇਅਰ ਦਾ ਜਿਹੜਾ ਇੰਪ੍ਰੈਸ਼ਨ ਹੈ, ਬਹੁਤ ਹੀ ਸ਼ਰੀਫ ਆਦਮੀ ਦਾ ਇੰਪ੍ਰੈਸ਼ਨ ਹੈ, ਔਰ ਕੋਈ ਲੋਕਾਂ ਨਾਲ ਵੀ ਉਹਦਾ ਟਰੀਟਮੈਂਟ ਹੈ ਜਿਹੜਾ ਉਸ ਤਰੀਕੇ ਦੇ ਨਾਲ ਨਹੀਂ ਹੈ। ਜਿਵੇਂ ਉੱਥੋਂ ਸੰਗਰੂਰ ਚੋਂ ਪਹਿਲਾਂ ਹਰਪਾਲ ਸਿੰਘ ਚੀਮਾ ਵੀ ਸੀਗੇ, ਉਹ ਹੌਲੀ ਹੌਲੀ ਪਿੱਛੇ ਕੀਤੇ ਗਏ। ਫਿਰ ਆਪਣੇ ਅਮਨ ਅਰੋੜਾ ਜੀ ਸੀਗੇ, ਉਹ ਕਿਸੇ ਟਾਈਮ ਡਿਪਟੀ ਸੀਐਮ ਦੀਆਂ ਉਹਦੀਆਂ ਗੱਲਾਂ ਚੱਲਦੀਆਂ ਸੀਗੀਆਂ, ਉਹ ਵੀ ਫਿਰ ਕਿਸੇ ਨਾ ਕਿਸੇ ਤਰੀਕੇ ਨਾਲ, ਤੁਹਾਨੂੰ ਪਤਾ ਪਾਰਟੀਆਂ ਦੇ ਵਿੱਚ ਕਿਸ ਤਰ੍ਹਾਂ ਕੀਤਾ ਜਾਂਦਾ ਕਿ ਥੋੜ੍ਹੀ ਜਿਹੀ ਟੂਟੀ ਟਾਈਟ ਕਰ ਦਿਓ, ਹਲਕੀ ਕਰ ਦਿਓ, ਉਨੀ ਆਕਸੀਜਨ ਨਾ ਜਾਵੇ ਬੰਦੇ ਨੂੰ। ਸੋ ਇਹ ਮੇਰਾ ਖਿਆਲ ਹੈ ਵੀ Bhagwant Maan ਦੇ ਲਈ ਤਾਂ ਅਲਟਰਨੇਟਿਵ ਹੋਵੇ ਨਾ ਹੋਵੇ, ਪਰ ਇੱਕ ਗੱਲ ਇਹ ਹੈ ਕਿ ਪੋਲੀਟੀਸ਼ੀਅਨ ਬੜੇ ਇਨਸਿਕਿਉਰ ਹੁੰਦੇ ਨੇ। ਜੇ ਕੋਈ ਹੋਰ ਜ਼ਿਆਦਾ ਪਪੂਲਰ ਹੋ ਰਿਹਾ ਹੈ ਤਾਂ ਉਹ ਉਹਦੀ ਵੀ ਮਤਲਬ ਕਹਿ ਕਹਿ ਲਓ ਵੀ ਮਾੜਾ ਸਮਾਂ ਸ਼ੁਰੂ ਹੋ ਜਾਂਦਾ ਨਾਲ ਦੀ ਨਾਲ। ਸੋ ਇਹ ਦੇਖਣ ਵਾਲੀ ਗੱਲ ਹੋਊ ਆਉਣ ਵਾਲੇ ਦਿਨਾਂ 'ਚ, ਪਰ ਇਹ ਤਾਂ ਇਹਨਾਂ ਦੇ ਲਈ ਚੰਗੀ ਗੱਲ ਹੈ ਕਿ ਇੱਕ ਹੋਰ ਮਕਬੂਲ ਲੀਡਰ ਜਿਹੜਾ ਲੋਕਾਂ ਦੇ ਵਿੱਚ ਮਕਬੂਲ ਹੈਗਾ, ਤੇ ਉਹ ਤਾਂ ਚੰਗੀ ਗੱਲ ਹੈ ਐਸੇ ਔਖੇ ਸਮੇਂ ਦੇ ਵਿੱਚ, ਜਿਹਦੇ 'ਚ ਮਤਲਬ ਇਹਨਾਂ ਦੇ ਬੜੇ ਬੜੇ ਦਿੱਗਜ ਨੇ ਜਿਹੜੇ ਉਹ ਹਾਰੇ ਨੇ ਉਸ ਤਰੀਕੇ। ਪੰਜ ਵਾਰੀ ਸੀਐਮ ਰਹੇ ਹੋਏ ਪ੍ਰਕਾਸ਼ ਸਿੰਘ ਬਾਦਲ ਨੂੰ ਹਰਾਉਣ ਵਾਲਾ ਖੁੱਡੀਆਂ ਹਾਰ ਗਿਆ। ਕੁਲਦੀਪ ਸਿੰਘ ਧਾਲੀਵਾਲ, ਮੇਰਾ ਖਿਆਲ ਹੈ ਜਿਹਨੇ ਪੰਚਾਇਤਾਂ ਦੀ ਜ਼ਮੀਨ ਦੇ ਉੱਪਰ ਬੜਾ ਕੰਮ ਕੀਤਾ ਸੀਗਾ, ਉਹ ਬੜੀ ਬੁਰੀ ਤਰ੍ਹਾਂ ਹਾਰਿਆ। ਲਾਲਜੀਤ ਸਿੰਘ ਜੀ ਆਪਣੇ, ਤੁਸੀਂ ਉਹ ਤਾਂ ਮਾਰਜਨ ਹੀ ਬਹੁਤ ਵੱਡੇ ਤੇ ਹਾਰੇ ਨੇ ਉੱਥੋਂ। ਮਤਲਬ ਅੰਮ੍ਰਿਤਪਾਲ ਲੰਘ ਗਏ, ਹਾਲਾਂਕਿ ਇਹਨਾਂ ਨੇ ਵੀ ਲਾਲ ਕਿਲੇ ਤੇ ਝੰਡਾ ਝੁਲਾਉਣ ਦੀ ਕੋਸ਼ਿਸ਼ ਕਰੀ ਸੀਗੀ, ਆਪਣੀ ਫੋਟੋਆਂ ਦਿਖੀਆਂ ਸੀ ਉਹਨਾਂ ਦੀਆਂ। ਸੋ ਇਹ ਥੋੜ੍ਹਾ ਜਿਹਾ ਜਿਹੜਾ ਮੈਂਡੇਟ ਹੈ ਨਾ ਇਸ ਵਾਰੀ ਦਾ, ਇਹਨੂੰ ਮਤਲਬ ਬਹੁਤ ਮੇਰਾ ਖਿਆਲ ਹੈ ਇਹਨੂੰ ਕੋਈ ਇੱਦਾਂ ਨਹੀਂ ਲੈਣਾ ਚਾਹੀਦਾ ਕਿ ਇਹ ਕੋਈ ਆਪਣੇ ਆਪ 'ਚ ਬਹੁਤ ਵੱਡਾ ਮੈਸੇਜ ਹੈ। ਇਹਦੇ ਵਿੱਚ ਇਹ 'ਚ ਮੈਸੇਜ ਇਹੀ ਹੈ ਕਿ ਮਿਸਮੈਨੇਜਮੈਂਟ ਵੀ ਹੈਗੀ ਹੈ, ਲੋਕ ਵੀ ਕਨਫਿਊਜ਼ਡ ਨੇ। ਲੋਕਾਂ ਦਾ ਇਹ ਬਹੁਤ ਕਲੀਅਰ ਮੈਸੇਜ ਕਿਸੇ ਪਾਰਟੀ ਦੇ ਜਾਂ ਹੱਕ 'ਚ ਨਹੀਂ ਹੈ ਜੇ ਤੁਸੀਂ ਦੇਖੋਗੇ। ਮਤਲਬ ਪਰਸੈਂਟੇਜ ਜਿਹੜੀ ਵਾਈਜ਼ ਅਕਾਲੀ ਦਲ ਦੀ ਦਸ ਸਾਲਾਂ ਤੋਂ ਜ਼ਮਾਨਤ ਜ਼ਬਤ ਹੋ ਗਈ ਹੈ, ਇਹਨਾਂ ਦੀ ਪਰਸੈਂਟੇਜ ਸੱਠ ਮਤਲਬ ਕੰਸਟੀਚੁਐਂਸੀ ਦੇ ਵਿੱਚ ਹਾਰ ਰਹੇ ਨੇ। ਬੀਜੇਪੀ ਜਿਹਨੂੰ ਥਾਂ ਥਾਂ ਤੇ ਜਿਹਦਾ ਵਿਰੋਧ ਹੋਇਆ ਇੰਪਰੂਵ ਕਰ ਰਹੀ ਹੈ, ਤੁਸੀਂ ਕਮਾਲ ਦੇਖੋ ਇਹ। ਸੋ ਇਹ ਜਿਹੜੇ ਲੋਕਲ ਲੀਡਰ ਨੇ ਜਿਹਨੇ ਵੋਟਾਂ ਜ਼ਿਆਦਾ ਆਈਆਂ ਨੇ, ਤੁਸੀਂ ਉਹਨੂੰ ਇਸ ਤਰ੍ਹਾਂ ਨਿਊਟਰਲ ਮੈਂਡੇਟ ਵੀ ਨਾ ਸਮਝੋ। ਉਹਦੇ 'ਚ ਲੋਕਲ ਜਿਹੜੀਆਂ ਜਥੇਬੰਦੀਆਂ, ਲੋਕਲ ਮੁਲਾਜ਼ਮ, ਲੋਕਲ ਕਿਸਾਨ, ਉਹਨਾਂ ਨਾਲ ਉਹਦੇ ਰਿਸ਼ਤੇ ਕਿਹੋ ਜਿਹੇ ਸੀ, ਪਿੰਡਾਂ ਦੇ ਨਾਲ, ਪਿੰਡਾਂ ਦੇ ਲੋਕਾਂ ਦੇ ਨਾਲ, ਮਤਲਬ ਇਹ ਚੀਜ਼ਾਂ ਨੇ ਬੜਾ ਮੈਟਰ ਕੀਤਾ। ਤੇ ਦੂਜੀਆਂ ਪਾਰਟੀਆਂ ਨੇ ਜਿਹੜੀਆਂ, ਦੂਜੀਆਂ ਪਾਰਟੀਆਂ ਦੀ ਵੋਟ ਨੂੰ ਵੀ ਕਈ ਮਤਲਬ ਉੱਦਾਂ ਥੋੜ੍ਹੀ ਬਹੁਤ ਕਹਿ ਲਓ ਮਤਲਬ ਸੰਨ ਲਾਉਣ ਜੋਗੇ ਸੀਗੇ ਕਈ ਲੀਡਰ, ਪਰ ਅੰਦਰੋਂ ਅੰਦਰੀ ਜਿਹੜੇ ਜਿਸ ਤਰ੍ਹਾਂ ਆਪਾਂ ਬਠਿੰਡੇ ਦੀ ਸੀਟ ਤੇ ਦੇਖਦੇ ਹਾਂ, ਅੰਦਰੋਂ ਅੰਦਰੀ ਬੜੇ ਸਮਝੌਤੇ ਵੀ ਸੀਗਾ। ਇਸ ਕਰਕੇ ਜੇ ਕੋਈ ਹਾਰ ਗਿਆ ਜਾਂ ਜੇ ਕੋਈ ਜਿੱਤ ਗਿਆ, ਉਹਨੂੰ ਤੁਸੀਂ ਪੈਟਰਨ, ਇਸ ਇਸ ਮੈਂਡੇਟ ਦੀ ਖਾਸੀਅਤ ਇਹ ਹੈ ਕਿ ਪੈਟਰਨ ਕੋਈ ਨਹੀਂ ਨਜ਼ਰ ਆ ਰਿਹਾ।
ਹੂੰ
ਸੋ ਮਤਲਬ ਕਿਉਂਕਿ ਉਹ ਤਾਂ ਨਹੀਂ ਨਜ਼ਰ ਆ ਰਿਹਾ ਅਸਲ ਦੇ ਵਿੱਚ ਕਿ ਲੋਕਲ ਲੀਡਰਾਂ ਦਾ ਜਿਹੜਾ ਆਪਣਾ ਵੋਟ ਬੈਂਕ ਸੀ ਉਹ ਨਹੀਂ ਜ਼ਿਆਦਾ ਖਿਸਕਿਆ। ਜਿਹੜੇ ਬੀਜੇਪੀ 'ਚ ਗਏ ਸੀ ਤਾਂ ਹੀ ਉਹਦੀ ਪਰਸੈਂਟੇਜ ਵਧੀਆ, ਅਕਾਲੀਆਂ ਤੋਂ ਉੱਪਰ ਚਲੇ ਗਏ ਨੇ ਉਹ।
ਬਿਲਕੁਲ।
ਔਰ ਇਹ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਮੀਤ ਹੇਅਰ ਦਾ ਇਮਰਜ ਕਰਨਾ ਐਜ਼ ਏ ਪਪੂਲਰ ਲੀਡਰ ਸੰਗਰੂਰ ਦੇ ਵਿੱਚ ਮਾਨ ਸਾਹਿਬ ਦੇ ਲਈ ਮੁਸ਼ਕਲਾਂ ਖੜੀਆਂ ਕਰ ਸਕਦਾ,
ਹੂੰ ਮੁਸ਼ਕਲਾਂ ਖੜੀਆਂ ਕਰ ਸਕਦਾ, ਬਿਲਕੁਲ। ਔਰ ਲੰਬੇ ਸਮੇਂ ਤੋਂ ਪਾਰਟੀ ਇਸ ਚੀਜ਼ ਦੀ ਆਲਟਰਨੇਟਿਵ ਲੱਭ ਰਹੀ ਸੀ, ਔਰ ਹੋ ਸਕਦਾ ਕਿ ਆਉਣ ਵਾਲੇ ਦਿਨਾਂ 'ਚ ਪੱਗ ਵੀ ਬੰਨਣ ਲੱਗ ਜਾਣ, ਕਿਉਂਕਿ ਬਹੁਤ ਸਾਰੇ ਆਪਣੇ ਹੁਣ ਮਾਨਸਿਕਤਾ ਸਾਰਿਆਂ ਦੀ ਇਹੀ ਬਣੀ ਹੈ ਕਿ ਸ਼ਾਇਦ ਪੱਗ ਬੰਨਣ ਤੋਂ ਬਿਨਾਂ ਮੁੱਖ ਮੰਤਰੀ ਨਹੀਂ ਬਣ ਸਕਦਾ। ਔਰ ਪੰਜਾਬ ਦੇ ਵਿੱਚ ਇਹ ਹਾਲੇ ਤੱਕ ਧਾਰਨਾ ਵੀ ਹੈ ਕਿ ਸਰਦਾਰ ਬੰਦਾ ਜਿਹੜਾ ਉਸ ਸੀਐਮ ਬਣੇਗਾ, ਔਰ ਹੋ ਸਕਦਾ ਕਿ ਆਉਣ ਵਾਲੇ ਸਮੇਂ ਵਿੱਚ ਜਿਵੇਂ ਰਾਜਾ ਵੜਿੰਗ ਜੀ ਪੱਗ ਬੰਨਣ ਲੱਗ ਗਏ ਜਾਂ ਹੋਰ ਬਹੁਤ ਸਾਰੇ ਲੋਕ ਲੱਗ ਗਏ ਆ, ਤਾਂ ਆਉਣ ਵਾਲੇ ਸਮੇਂ 'ਚ ਮੀਤ ਹੇਅਰ ਵੀ ਪੱਗ ਬੰਨਣੀ ਸ਼ੁਰੂ ਕਰ ਸਕਦੇ ਆ।
ਦੇਖੋ, ਬਿਲਕੁਲ ਪੱਗ ਹੈ ਜਿਹੜੀ, ਦੇਖੋ ਪੰਜਾਬ ਦੀ ਜਾਂ ਸਿੱਖੀ ਦੀ ਕਹਿ ਲਓ, ਪੰਜਾਬੀਆਂ ਦੀ ਆਇਡੈਂਟੀਟੀ ਦਾ ਸਿੰਬਲ ਹੈ।
ਹੂੰ
ਈਵਨ ਮੈਂ ਮਤਲਬ ਕਿਸਾਨ ਮੋਰਚੇ ਦੇ ਦੌਰਾਨ ਮੈਂ ਵੀ ਪੱਗ ਬੰਨ੍ਹਣੀ ਸ਼ੁਰੂ ਕਰੀ, ਵਿਚਾਲੇ ਛੱਡੀ ਹੋਈ ਸੀ। ਮੈਂ ਮੀਤ ਹੇਅਰ ਦੀ ਤਰ੍ਹਾਂ ਹੀ ਸੀ ਪਹਿਲਾਂ, ਰਾਜਾ ਵੜਿੰਗ ਦੀ ਵੀ ਗੱਲ ਤੁਸੀਂ ਠੀਕ ਕਹੀ ਹੈ।
ਹੂੰ ਹੂੰ ਹੂੰ
ਸੋ ਉਹ ਤਾਂ ਮੇਰਾ ਖਿਆਲ ਇਹ ਹੈ ਕਿਉਂਕਿ ਸਾਡੀ ਪਬਲਿਕ ਜਿਹੜੀ ਆਇਡੈਂਟੀਟੀ ਹੈ ਉਹਦੇ ਵਿੱਚ ਪੱਗ ਦਾ, ਦਸਤਾਰ ਦਾ ਆਪਣੀ ਇੱਕ ਬਹੁਤ ਸਾਰੀ ਵੈਲਿਊ ਹੈਗੀ ਐ, ਐਸੀ ਗੱਲ ਨਹੀਂ।
ਹੂੰ ਹੂੰ
ਮਤਲਬ ਇੱਥੋਂ ਨਹੀਂ ਹੈ ਇਹ, ਤੁਸੀਂ ਮਤਲਬ ਤੁਰਕੀ ਤੱਕ, ਸਾਊਦੀ ਅਰੇਬੀਆ ਤੱਕ ਜਾਓਗੇ, ਇਸ ਸਾਈਡ ਨੂੰ ਜਦੋਂ ਜਾਂਦੇ ਹੋ ਤਾਂ ਮਤਲਬ ਉਹ ਚੀਜ਼ ਹੈਗੀ ਹੈ ਕਿ ਪਬਲਿਕ ਲਾਈਫ ਦੇ ਵਿੱਚ ਦਸਤਾਰ ਦਾ ਇੱਕ ਆਪਣਾ ਰੁਤਬਾ ਹੈ।
ਹੂੰ ਹੂੰ
ਔਰ ਮੈਂ ਤਾਂ ਵੈਸੇ ਹੀ ਸ਼ੌਕੀਆ ਬੰਨ੍ਹਣੀ ਸ਼ੁਰੂ ਕਰੀ ਸੀ, ਉੱਥੇ ਦੋਸਤ ਸੀਗੇ ਚਲੋ ਕਿਸਾਨ ਮੋਰਚੇ 'ਚ, ਪਰ ਮੈਨੂੰ ਬੜਾ ਲੋਕਾਂ ਨੇ ਕੰਪਲੀਮੈਂਟ ਕਰੇ, ਮਤਲਬ ਇਸ ਤਰ੍ਹਾਂ ਕਰਿਆ ਵੀ ਮੁੜ ਕੇ ਮੈਂ ਮਜਬੂਰ ਹੀ ਹੋ ਗਿਆ।
ਹੂੰ
ਉਹ ਕਹਿੰਦੇ ਵੀ ਨਹੀਂ ਨਹੀਂ ਜੀ, ਸੋਹਣੀ ਲੱਗਦੀ ਹੈ, ਠੀਕ ਲੱਗਦੇ ਹੋ, ਇੰਨੀ ਫੂਕ ਛਕਾਈ, ਮੈਂ ਕਿਹਾ ਚਲੋ ਬੰਨੀ ਜਾਂਦੇ ਹਾਂ।
ਹੂੰ
ਸੋ ਮੇਰਾ ਖਿਆਲ ਹੈ ਮੀਤ ਹੇਅਰ ਨੇ ਜੇ ਪਬਲਿਕ ਲਾਈਫ 'ਚ ਲੰਮਾ ਸਮਾਂ ਰਹਿਣਾ ਹੈ ਪੰਜਾਬ ਦੀ ਪੋਲੀਟਿਕਸ ਦੇ ਵਿੱਚ, ਇਹ ਤਾਂ ਇੱਕ ਗੱਲ ਬਣ ਜੂਗੀ।
ਹੂੰ ਹੂੰ
ਅੱਛਾ, ਪੋਲੀਟੀਸ਼ੀਅਨਾਂ ਨੂੰ ਕੀ ਹੁੰਦਾ, ਮੋਦੀ ਸਾਹਿਬ ਜਿੱਥੇ ਜਾਂਦੇ ਨੇ ਮੇਰਾ ਖਿਆਲ ਉਹ ਵਰਦੀ ਕੀ, ਉਹ ਤਾਂ ਜੇ ਕਿਤੇ ਲੋੜ ਪਵੇ ਸਾੜੀ ਵੀ ਲਾ ਲੈਣਗੇ। ਸੋ ਇਸ ਕਰਕੇ ਮਤਲਬ ਉਹ ਤਾਂ ਚਲੋ ਆਇਡੈਂਟੀਟੀ ਤਾਂ ਉਹਨਾਂ ਦੀ ਹੋ ਜਾਊਗੀ ਜਿਸ ਤਰੀਕੇ ਦੇ ਨਾਲ, ਪਰ ਮੈਨੂੰ ਐਂ ਲੱਗ ਰਿਹਾ ਵੀ ਜਿੰਨਾ ਉਹ ਸ਼ਰੀਫ ਬੰਦਾ, ਜਿਸ ਤਰ੍ਹਾਂ ਦਾ ਉਹਦਾ ਇਮੇਜ ਹੈ, ਜਿਸ ਤਰ੍ਹਾਂ ਮਾਨ ਸਾਹਿਬ ਜਿੰਨੇ ਇਨਸਿਕਿਉਰ ਨੇ, ਉਹਦੇ ਲਈ ਕੋਈ ਸੰਕਟ ਨਾ ਖੜਾ ਹੋ ਜਾਵੇ।
ਹੂੰ ਹੂੰ ਬਿਲਕੁਲ, ਦੇਖਦੇ ਹਾਂ। ਚਲੋ ਡਾਕਟਰ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ ਸੁਖਵਿੰਦਰ ਜੀ, ਸਤਿ ਸ੍ਰੀ ਅਕਾਲ। ਸਰੋਤਿਆਂ ਦਰਸ਼ਕਾਂ ਸਭਨਾਂ ਦਾ ਸ਼ੁਕਰੀਆ, thank you, ਸਤਿ ਸ੍ਰੀ ਅਕਾਲ।
ਤਾਂ ਇਹ ਸਨ ਡਾਕਟਰ ਹਰਵਿੰਦਰ ਸਿੰਘ ਭੱਟੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਭੱਟੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।